ਮਤਲਬ ਕੀ ਹਾਲ ਚਾਲ ਤੁਹਾਡਾ ਅੱਜ ਨਵੇਂ ਘੈਂਟ ਜਿਹੇ ਵਲੌਗ ਵਿੱਚ। ਮਿੱਤਰੋ, ਅੱਜ ਮੇਲਾ ਵਾ ਤੇ ਜਿਵੇਂ ਤੁਹਾਨੂੰ ਪਤਾ ਕੱਲ ਪਾਲਕੀ ਸੀ ਤੇ ਅੱਜ ਤੁਹਾਨੂੰ ਮੇਲਾ ਉਸੇ ਤਰ੍ਹਾਂ ਵਿਖਾਵਾਂਗੇ। ਮਿੱਤਰੋ, ਆਪਾਂ ਤੇ ਤਿਆਰ ਸ਼ਿਆਰ ਹੋ ਗਏ, ਪੱਗ ਪੁੱਗ ਆਪਾਂ ਬੰਨ੍ਹ ਲਈ ਆ ਤੇ ਪਵਨ ਪੁਵਨ ਹੋਣੀ ਤਿਆਰ ਹੋ ਗਏ ਨਹੀਂ ਹਾਲੇ ਤੱਕ। ਪਵਨ ਮੇਰੇ ਖਿਆਲ ਨਾਲ ਵਿਆਹ ਤੇ ਗਿਆ ਵਾ ਤੇ ਅਰਸ਼ ਹੋ ਗਏ ਹੋਣ ਦਿਆ ਵਾ, ਅਰਸ਼ ਹੋਣ ਦਿਆ ਵਾ ਤੇ ਵੇਖਾਂਗੇ ਆਪਾਂ ਮੇਲਾ, ਵਿਖਾਵਾਂਗੇ ਤੁਹਾਨੂੰ।
ਆ ਕੇ ਮੇਲੇ ਤੇ ਚੈੱਕ ਕਰੋ, ਲੰਗਰ ਲੱਗਾ। ਭਾਈ ਗੁਲਾਬ ਸਿੰਘ ਨੇ ਆਉਣਾ ਅੱਜ ਆਪਣੇ ਮੇਲੇ ਤੇ।
ਜੋ ਦਰਵੇਸ਼ ਸਾਹਿਬ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਸੇਵਾਦਾਰ ਹੈ, ਉਹਨਾਂ ਵੱਲੋਂ ਬੇਅੰਤ ਮਾਇਆ ਦੇ ਗੱਫੇ ਅਤੇ ਸਾਡੇ ਵੀਰ ਜੀ ਵੀਰ ਹਰਜਿੰਦਰ ਸਿੰਘ ਫੌਜੀ।
ਮਿੱਤਰੋ, ਮੈਂ ਤੇ ਮੇਰਾ ਯਾਰ ਆ ਗਏ ਦੁਕਾਨਾਂ 'ਚ, ਦੁਕਾਨਾਂ ਦੁਕਾਨਾਂ ਵੇਖਣ ਆ ਗਏ। ਚੈੱਕ ਕਰੋ। ਹਿੱਲਣ ਦਿਆ ਈ। ਚੈੱਕ ਕਰੋ ਤੁਸੀਂ, ਮੇਲਾ ਆ ਕੇ ਬਹੁਤ ਭਰਿਆ।
ਅਰਸ਼, ਜਾ ਝਾਲਰ ਫੜ ਕੇ ਨਿੱਕੇ ਜਿਹੇ ਮੁੰਡੇ ਨੂੰ ਦੇ ਦੀ, ਮੈਨੂੰ ਦੇ ਦੇਣਾ। ਬੜੀ ਵੱਡੀ ਫੜ ਤੂੰ ਵਾਲੀ ਝਾਲਰ।
ਹਾਂ।
ਅਰਸ਼ ਨੇ ਫੜ ਕੇ ਨਾ ਨਿੱਕੇ ਜਿਹੇ ਮੁੰਡੇ ਨੂੰ ਦੇ ਦੀ। ਉਹਨੂੰ ਮੰਮੀ ਨੂੰ ਦਿੱਤੀ, ਮੰਮੀ ਨੂੰ ਓਏ।
ਚੈੱਕ ਕਰੋ ਤੁਸੀਂ।
ਜਿਹੜਾ ਇਹਨੂੰ ਨਹੀਂ ਪਤਾ, ਦੂਜੀ ਮੰਮੀ ਦੂਜੀ ਨੂੰ ਦਿੱਤੀ ਉਹ।
ਪੰਘੂੜੇ ਲੱਗੇ ਆ ਉਧਰ।
ਆਹੋ।
ਇੱਥੇ ਆਉਣਾ ਭਾਈ ਗੁਲਾਬ ਸਿੰਘ ਨੇ।
ਸਿਆਣੇ ਬਿਆਣੇ ਸਾਡੇ ਵਰਗੇ ਆ, ਕੋਈ ਲੱਭ ਲੱਭ ਕੇ ਕਾਫੀ ਫਿਰ ਕਿਤੇ ਖੁੱਲੇ ਮੌਕੇ।
ਵਲੋਗ ਵਾਲੇ ਵਲੋਗ ਬਣਾਈ ਜਾਂਦਾ।
ਇੱਦਾਂ ਹੀ ਰਵੈੜੀ ਲਾਤੀ।
ਇਹ ਕਾਪੀਆਂ 'ਚ ਰਹਿਣ ਵਾਸਤੇ ਲਿਖਿਆ, ਸੁਣਾਉਣ ਵਾਸਤੇ ਲਿਖਿਆ ਹੈ।
ਚੈੱਕ ਕਰੋ।
ਮੇਰਾ ਜਿਹੜਾ ਹੁਣ ਸੌਂਗ ਆਇਆ ਹੈ, ਉਹਨੂੰ ਤੁਸੀਂ ਬੜੇ ਪਿਆਰ ਨਾਲ YouTube ਤੇ ਕੱਢ ਕੇ ਸੁਣ ਸਕਦੇ ਜੇ। ਉਹ ਸੌਂਗ ਹੈ ਇਹ, ਗੁਰੂ ਗੋਬਿੰਦ ਸਿੰਘ ਦੇ ਸ਼ੇਰ, ਵੇਖੋ ਯੋਧੇ ਮਰਦ ਦਲੇਰ, ਪ੍ਰੀਤਾਂ ਨਾਲ।
ਇੱਥੇ ਲੱਗਾ ਜੀ ਪਕੌੜਿਆਂ ਦਾ ਲੰਗਰ। ਇੱਧਰ ਆਉਂਦੀ ਸੇਵਾ, ਫੁਲਕੇ ਫੜ ਕੇ ਲੱਥਣ ਦੇ ਆ। ਰਵਾੜੀ ਲਾਉਣ ਦੀ। ਰਵਾੜੀ ਲੱਗਣ ਦੀ।
ਬੇਟੇ ਵਾਹ, ਮੌਜ ਕਰਦੀ।
ਵੇਖੀ ਵੇਖੀ ਓਏ, ਗੋਲ ਰੋਟੀ ਲਾਉਂਦੀ।
ਪੂਰੀ ਗੋਲ ਹੀ।
ਪੂਰੀ ਗੋਲ ਜੋਰਾਂ ਚ। ਹਾਏ ਹਾਏ ਹਾਏ। ਨਹੀਂ ਲਾ ਲਾ ਰੋਟੀ ਲਾ ਕਾਕੇ, ਲਾ ਦੇ ਲਾ ਦੇ।
ਰੋਟੀ ਲਾਓ ਰੋਟੀ।
ਲੈ ਚੱਲੀ ਆਪਦਾ ਬੋਰੀ ਬਿਸਤਰਾ, ਵੇਖ ਲਿਆ।
ਲੈ ਡੇਗ ਲਿਆ ਈ।
ਰੋਟੀ ਪੂਰੀ ਗੋਲ ਲਾਉਂਦੀ, ਫੇਰ ਲਾਉਂਦੀ। ਕਿੱਡੀ ਘੈਂਟ ਰੋਟੀ ਲਾਉਂਦੀ, ਤਾਂ ਚੁੱਕੀ ਜਾਂਦੀ।
ਰੋਟੀ ਵੀ ਗੋਲ ਹੀ।
ਫੁਲਕੇ ਪੱਕਣ ਤੇ।
ਵੇਲਣਾ ਇੱਥੇ। ਆ ਕੀ ਲਾ ਲਿਆ ਈ?
I hope ਮੇਰਾ ਤੁਹਾਨੂੰ ਵਲੌਗ ਵਧੀਆ ਲੱਗਾ ਹੋਵੇ, ਤੇ ਜੇ ਵਧੀਆ ਲੱਗਾ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।